ਅੱਜ ਪਿੰਡ ਗੁਰੂ ਨਾਭਾ ਦਾਸ ਕਲੋਨੀ ਜਿਹੜੀ ਹੈਗੀ ਆ, ਉੱਥੇ GS medical store Gurdaspur ਔਰ ਭੰਡਾਰੀ ਮੈਡੀਕਲ ਫੈਸਿਲਿਟੀ ਵਾਲੇ ਜਿਹੜੇ ਹੈਗੇ ਆ, ਉਹਨਾਂ ਨੇ ਅੱਜ ਸਾਡੇ ਪਿੰਡ ਵਿੱਚ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ, ਇੱਕ ਮੈਡੀਕਲ ਕੈਂਪ ਲਗਾਇਆ ਔਰ ਨਾਲ ਦੀ ਨਾਲ ਹੀ ਸਾਰੇ ਪਿੰਡ ਦਾ ਰਾਊਂਡ ਕਰਕੇ ਬਹੁਤ ਹੀ ਜ਼ਰੂਰਤਮੰਦ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਤਰਪਾਲਾਂ ਵੀ ਭੇਂਟ ਕੀਤੀਆਂ। ਔਰ ਇਸ ਹੜ੍ਹ ਦੇ ਟਾਈਮ ਵਿੱਚ ਜਿਹੜੀ ਹੈਗੀ ਆ ਉਹ ਲੋਕਾਂ ਨੂੰ ਮੈਡੀਕਲ ਫੈਸਿਲਿਟੀ ਮੁਹੱਈਆ ਕਰਵਾਈ। ਇਸ ਦੇ ਲਈ ਮੈਂ ਡਾਕਟਰ ਭੰਡਾਰੀ ਸਾਹਿਬ ਔਰ ਡਾਕਟਰ ਅਰਜੁਨ ਭੰਡਾਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪਣੇ ਸਾਰੇ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਜਿਹੜਾ ਹੈਗਾ ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਇਹਨਾਂ ਨੇ, ਪੂਰੀ ਟੀਮ ਨੇ ਸਾਡਾ ਆ ਬਹੁਤ ਸਹਿਯੋਗ ਕੀਤਾ ਔਰ ਜ਼ਰੂਰਤਮੰਦਾਂ ਨੂੰ ਇਸ ਔਖੇ ਟਾਈਮ ਵਿੱਚ ਜਿਹੜਾ ਹੈਗਾ ਉਹ ਦਵਾਈਆਂ ਵਿਤਰਿਤ ਕੀਤੀਆਂ ਔਰ ਇਸ ਲਈ ਮੈਂ ਤਹਿ ਦਿਲ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਕੀ ਨਾਮ ਆਪਣਾ?
ਮੈਂ ਪੁਰਸ਼ੋਤਮ ਲਾਲ, ਸਾਬਕਾ ਸਰਪੰਚ, ਰਿਟਾਇਰਡ ਸੈਂਟਰ ਹੈੱਡ ਟੀਚਰ, ਪਿੰਡ ਝਬਕਰਾ ਨਾਭਾ ਦਾਸ ਕਲੋਨੀ ਤੋਂ। ਅੱਜ ਇੱਥੇ ਹੜ੍ਹ ਪੀੜਤਾਂ ਲਈ ਗੁਰਦਾਸਪੁਰ ਸੇਵਾ ਕਲੱਬ ਵੱਲੋਂ ਡਾਕਟਰ ਸਾਹਿਬ ਭੰਡਾਰੀ ਜੀ, ਜਿਹੜੇ ਹਰਦੋ ਛੰਨੀ ਰੋਡ ਤੇ ਜਿੱਦਾਂ ਹਸਪੀਟਲ ਆ, ਉਹ ਸਾਡੇ ਕੋਲ ਆਏ ਨੇ। ਉਹਨਾਂ ਬਹੁਤ ਹੀ ਚੰਗੀ ਤਰ੍ਹਾਂ ਪਿੰਡ ਦੇ ਮਰੀਜ਼ਾਂ ਨੂੰ ਅਤੇ ਸਾਰਿਆਂ ਨੂੰ ਘਰ ਘਰ ਜਾ ਕੇ ਤਰਪਾਲਾਂ ਵੀ ਵੰਡੀਆਂ ਅਤੇ ਮੈਡੀਸਨ ਵੀ ਦਿੱਤੀ ਆ ਅਤੇ ਹਰ ਤਰ੍ਹਾਂ ਦਾ ਉਹਨਾਂ ਸਹਿਯੋਗ ਕੀਤਾ। ਅਸੀਂ ਆਪਣੇ ਪਿੰਡ ਵੱਲੋਂ, ਮੈਂ ਆਪਣੇ ਵੱਲੋਂ, ਸਾਰਿਆਂ ਵੱਲੋਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਨਾ।